ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਅਤੇ ਮੇਰੇ ਨਾਲ ਸਮੂਹ ਗ੍ਰਾਮ ਪੰਚਾਇਤ ਆਲਮਗੀਰ ਕਾਲਾ ਸੰਘਿਆ। ਜਿਵੇਂ ਕਿ ਅਸੀਂ ਕੁਝ ਸਮਾਂ ਪਹਿਲਾਂ ਇੱਕ ਵੀਡੀਓ ਪਾ ਕੇ ਦੱਸਿਆ ਸੀ ਕਿ ਬਹੁਤ ਹੀ ਜਲਦ ਜਿਹੜਾ ਆਲਮਗੀਰ ਦੀਆਂ ਗਲੀਆਂ ਜਿਨ੍ਹਾਂ ਦੇ ਵਿੱਚ ਸੀਵਰੇਜ ਨਹੀਂ ਹੈ, ਉੱਥੇ ਸੀਵਰੇਜ ਪਾਵਾਂਗੇ ਅਤੇ ਜਿਹੜੀਆਂ ਗਲੀਆਂ ਦੇ ਵਿੱਚ ਇੰਟਰਲੌਕ ਲੱਗਣੀ ਬਾਕੀ ਹੈ, ਉਹ ਸਾਰੀਆਂ ਗਲੀਆਂ 'ਚ ਇੰਟਰਲੌਕ ਲਵਾਵਾਂਗੇ। ਅੱਜ ਮੈਂ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਆਲਮਗੀਰ ਦੇ ਵਿੱਚ ਪਹਿਲੀ ਗਲੀ ਦਾ ਜਿਹੜਾ ਕੰਮ ਸ਼ੁਰੂ ਕਰਨ ਜਾ ਰਹੇ ਹਾਂ ਅਤੇ ਮੌਕੇ ਤੇ ਸਾਡੇ ਨਾਲ ਸਮੂਹ ਗ੍ਰਾਮ ਪੰਚਾਇਤ ਅਤੇ ਸਾਡੇ ਸਾਰੇ ਹੀ ਸੀਨੀਅਰ ਸਾਹਿਬਾਨ ਜਿਹੜੇ ਆ ਸਾਡੇ ਨਾਲ ਖੜੇ ਆ ਅਤੇ ਅੱਜ ਅਸੀਂ ਇੱਥੇ ਵਾਲਮੀਕ ਮੁਹੱਲੇ ਦੇ ਵਿੱਚ ਜਿਹੜਾ ਕੰਮ ਸ਼ੁਰੂ ਕਰਨ ਜਾ ਰਹੇ ਹਾਂ। ਸੋ ਮੈਂ ਜ਼ਿਆਦਾ ਨਾ ਬੋਲਦਾ ਹੋਇਆ ਡਾਕਟਰ ਪਰਮਜੀਤ ਸਿੰਘ ਨੂੰ ਪੁੱਛੂੰਗਾ ਜੀ, ਇਹ ਦੱਸੋ ਜੀ, ਇਹ ਜਿਹੜਾ ਕੰਮ ਦੀ ਕਿੰਨੀ ਕੁ ਲੋੜ ਸੀ ਤੇ ਕਿੰਨੀ ਕੁ ਦੇਰ ਤੋਂ ਇੱਥੇ ਪੈਂਡਿੰਗ ਪਿਆ ਸੀ?
ਇਹ ਜਿਹੜਾ ਕੰਮ ਬਹੁਤ ਦੇਰ ਦਾ ਪਿਆ ਸੀਗਾ ਪੈਂਡਿੰਗ, ਤਕਰੀਬਨ ਅ ਸਾਨੂੰ ਦੇਖਦਿਆਂ ਵੀ ਵੀਹ ਬਾਈ ਸਾਲ ਹੋ ਗਏ ਆ, ਇਦਾਂ ਹੀ ਪਿਆ ਸੀਗਾ ਇਹ। ਅਸੀਂ ਗ੍ਰਾਮ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਨੇ ਪਹਿਲ ਦੇ ਆਧਾਰ ਤੇ ਇਹ ਅੱਜ ਆਲਮਗੀਰ ਦੇ ਵਿੱਚ ਇਹ ਜਿਹੜਾ ਕੰਮ ਸ਼ੁਰੂ ਕੀਤਾ, ਜਿਹੜਾ ਕਿ ਬਾਲਮੀਕ ਮਹੱਲੇ ਤੋਂ ਪਹਿਲਾਂ ਪਹਿਲੀ ਆ ਸ਼ੁਰੂਆਤ ਹੋ ਰਹੀ ਹੈ ਗਲੀ ਦੀ ਨ- ਨਿਰਮਾਣ ਦੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਰੇ ਹੀ ਗ੍ਰਾਮ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅਤੇ ਅ, ਗੁਰਦਿਆਲ ਸਿੰਘ ਜੀ, ਸਾਡੇ ਅੰਕਲ ਜੀ ਸਾਡੇ ਨਾਲ ਖੜੇ ਆ, ਸਾਡੇ ਸੀਨੀਅਰ ਲੀਡਰ ਅਤੇ ਪ੍ਰਧਾਨ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ। ਸੋ ਪ੍ਰਧਾਨ ਜੀ, ਦੱਸੋ ਜੀ, ਇਹ ਕਿੰਨੀ ਕੁ ਇਸ ਕੰਮ ਦੀ ਇੱਥੇ ਲੋੜ ਸੀ ਜਾਂ ਇਹ ਕਿੰਨੇ ਕੁ ਦੇਰ ਤੋਂ ਰੁਕਿਆ ਸੀ?
ਇਸ ਕੰਮ ਦੀ ਬਹੁਤ ਲੋੜ ਸੀ ਜੀ, ਜ਼ਿਆਦਾ ਤੋਂ ਜ਼ਿਆਦਾ ਲੋੜ ਸੀ ਜੀ। ਜਦੋਂ ਪਾਣੀ ਅ, ਸੜਕ ਉੱਚਾ ਸੀ, ਮੇਨ ਰੋਡ ਤੇ ਪਾਣੀ ਇੱਥੇ ਆ ਜਾਂਦਾ ਸੀ ਜੀ, ਖੜਾ ਹੋ ਜਾਂਦਾ ਸੀ। ਤਕਰੀਬਨ ਇੱਕੀ ਬਾਈ ਸਾਲ ਤੋਂ ਇਹ ਦੇਖਦੇ ਤਾਂ ਬਹੁਤ ਮੁਸ਼ਕਲ ਸੀ ਲੰਘਣਾ ਵੀ ਗਾਂਹ ਮਲਕਾਂ ਦੀ ਵੀਹ ਤੱਕ ਵੀ। ਤੇ ਅੱਜ ਸਾਡੀ ਪੰਚਾਇਤ ਆਲਮਗੀਰ ਦੀ ਬਣੀ ਆ, ਬਹੁਤ ਸ਼ਲਾਘਾਯੋਗ ਆਪਾਂ ਉਪਰਾਲਾ ਕਰ ਰਹੇ ਆ। ਬਹੁਤ ਆਪਾਂ ਇਹਨਾਂ ਦੇ ਧੰਨਵਾਦੀ ਆ, ਪੰਚਾਇਤ ਦੇ, ਸਮੂਹ ਨਗਰ ਦੇ, ਆਲਮਗੀਰ ਦੇ, ਜਿਹੜੇ ਕਿ ਇਹ ਨੇਪਰੇ ਚਾੜਨ ਲੱਗਾ ਕੰਮ ਜੀ।
ਜੀ ਬਿਲਕੁਲ, ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਸਾਡਾ ਫਰੰਟ ਆ, ਕਿਉਂਕਿ ਕਪੂਰਥਲਾ ਨਕੋਦਰ ਰੋਡ ਦੇ ਨਾਲ ਲੱਗਦੀ ਇਹ ਸੜਕ ਆ ਅਤੇ ਇੱਥੇ ਜਦੋਂ ਵੀ ਕੋਈ ਲੰਘਦਾ ਸੀ ਤਾਂ ਬਹੁਤ ਬੁਰਾ ਲੱਗਦਾ ਸੀ, ਟੋਆ ਪਿਆ ਹੋਇਆ ਸੀ। ਜਦੋਂ ਵੀ ਮੀਂਹ ਕਣੀ ਦਾ ਮੌਸਮ ਹੁੰਦਾ ਸੀ, ਇੱਥੇ ਛੱਪੜ ਦਾ ਮਾਹੌਲ ਬਣ ਜਾਂਦਾ ਸੀ ਸਾਰਾ। ਤੇ ਇਹ ਜਿਹੜਾ ਇੱਥੋਂ ਅਸੀਂ ਸ਼ੁਰੂਆਤ ਕਰ ਦਿੱਤੀ ਆ, ਇਸ ਤੋਂ ਬਾਅਦ 'ਚ ਬਾਕੀ ਪਿੰਡ ਦੀਆਂ ਜਿੰਨੀਆਂ ਵੀ ਛੋਟੀਆਂ ਗਲੀਆਂ, ਜਿਹੜੀਆਂ ਛੋਟੀਆਂ ਗਲੀਆਂ ਅੰਦਰੋਂ ਨਿਕਲ ਕੇ ਬਾਹਰ ਵੱਡੀਆਂ ਗਲੀਆਂ ਨਾਲ ਰਲਦੀਆਂ, ਪਹਿਲਾਂ ਉਹ ਛੋਟੀਆਂ ਗਲੀਆਂ ਬਣਾਵਾਂਗੇ, ਉਸ ਤੋਂ ਬਾਅਦ 'ਚ ਜਿਹੜਾ ਵੱਡੀਆਂ ਗਲੀਆਂ ਬਣਾ ਕੇ ਉਹਨੂੰ ਸੀਵਰੇਜ ਨੂੰ ਛੱਪੜ ਤੱਕ ਲੈ ਕੇ ਜਾਵਾਂਗੇ। ਸੋ ਸਾਡੇ ਨਾਲ ਸਾਡੇ ਪੰਚ ਸਾਹਿਬਾਨ ਬਿੱਲਾ ਜੀ, ਬਿੱਲਾ ਭਾਜੀ ਅਤੇ ਸਮੂਹ ਪੰਚ ਸਾਹਿਬਾਨ ਖੜੇ ਆ, ਤੇ ਇਹਨਾਂ ਸਾਰਿਆਂ ਦਾ ਧੰਨਵਾਦ ਤੇ ਸਮੂਹ ਨਗਰ ਦਾ ਧੰਨਵਾਦ। ਤੇ ਇੱਕ ਵਾਰ ਮੈਂ ਫੇਰ ਕਲੀਅਰ ਕਰ ਦਿੰਦਾ ਜੀ, ਹੁਣ ਇੱਥੇ ਤੁਹਾਡੇ ਸਾਹਮਣੇ ਆ ਜਿਹੜਾ ਮਸ਼ੀਨ ਨਾਲ ਕੰਮ ਸ਼ੁਰੂ ਹੋ ਗਿਆ, ਤੇ ਜਿੰਨੀਆਂ ਵੀ ਕਿਸੇ ਦੀਆਂ ਥੜੀਆਂ, ਰੈਂਪ ਜਾਂ ਕੋਈ ਪੌਡੇ, ਸਟੈਪ, ਕਿਸੇ ਤਰੀਕੇ ਦੀ ਵੀ ਚੀਜ਼ ਜਿਹੜੀ ਗਲੀ ਵਿੱਚ ਉਤਰਦੀ ਆ, ਉਹ ਜਿਹੜੀ ਆ ਉਹ ਬਿਲਕੁਲ ਸਫਾਇਆ ਕਰ ਦਿੱਤਾ ਜਾਊਗਾ। ਤੇ ਇਨ ਫਿਊਚਰ ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਹੀ ਨਗਰ ਨੂੰ ਬੇਨਤੀ ਆ ਕਿ ਜਿੰਨੇ ਵੀ ਕੋਈ ਰੈਂਪ ਜਾਂ ਥੜੀਆਂ ਬਣਾਉਣੀਆਂ, ਉਹ ਆਪਣੇ ਜਿਹੜੇ ਦਾਇਰੇ ਦੇ ਅੰਦਰ ਰਹਿ ਕੇ ਬਣਾਉਣ। ਠੀਕ ਹੈ ਜੀ। ਡਾਕਟਰ ਸਾਹਿਬ, ਹੋਰ ਕੋਈ ਗੱਲ ਕਰਨੀ ਤਾਂ ਤੁਸੀਂ ਦੱਸੋ।
ਨਹੀਂ, ਹੁਣ ਠੀਕ।
ਚਲੋ ਠੀਕ ਹੈ ਜੀ, ਆ ਮਸ਼ੀਨ ਵਾਲੇ ਕਰੋ ਜੀ ਸ਼ੁਰੂ ਜੀ। ਸੋ ਸਾਰੇ ਹੀ ਨਗਰ ਦਾ ਧੰਨਵਾਦ, ਸੋ ਸਾਰੇ ਹੀ ਨਗਰ ਦਾ ਧੰਨਵਾਦ। ਹੁਣ ਤੁਹਾਡੇ ਸਾਹਮਣੇ ਜਿਹੜਾ ਇਹ ਕੰਮ ਸ਼ੁਰੂ ਕਰਨ ਜਾ ਰਹੇ ਆ। ਬਹੁਤ ਬਹੁਤ ਧੰਨਵਾਦ ਜੀ। ਇੱਧਰ ਵੀਡੀਓ ਬਣਾ ਦਿਓ।
ਅੱਛਾ।
ਮੇਰੇ ਕੋਲ। ਹਾਂ, ਤੇਰੀ ਵੀ ਬਣਾਉਣੀ ਵੀਡੀਓ, ਵੱਖਰੀ ਪਾਵਾਂਗੇ। ਨਹੀਂ, ਕੋਈ ਗੱਲ ਨਹੀਂ, ਬਣਾਉਂਦੇ ਆ।